ਲਓ ਜੀ, ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ। ਕਿਸਾਨਾਂ ਦੇ ਖਿਲਾਫ ਹੋਈ FIR ਦਰਜ, 148 ਦੇ ਕਰੀਬ ਮਾਮਲੇ ਆਏ ਸਾਹਮਣੇ ਤੇ 28 ਦੇ ਕਰੀਬ ਹੋਈਆਂ ਰੈੱਡ ਐਂਟਰੀਆਂ। ਸੂਬਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਪਰਾਲੀ ਨਾ ਜਲਾਉਣ ਸੰਬੰਧੀ ਪ੍ਰੇਰਿਤ ਕੀਤਾ ਗਿਆ ਸੀ, ਪਰ ਬਾਵਜੂਦ ਇਸ ਦੇ ਲੁਧਿਆਣਾ ਜ਼ਿਲ੍ਹੇ 'ਚ ਪਰਾਲੀ ਜਲਾਉਣ ਦੇ 148 ਮਾਮਲੇ ਸਾਹਮਣੇ, ਜਿਨ੍ਹਾਂ ਦੇ ਵਿੱਚੋਂ 28 ਦੇ ਕਰੀਬ ਕਿਸਾਨਾਂ ਤੇ ਰੈੱਡ ਐਂਟਰੀ ਕੀਤੀ ਗਈ ਹੈ ਅਤੇ ਕਈ ਕਿਸਾਨਾਂ ਤੇ ਜੁਰਮਾਨਾ ਵੀ ਲਗਾਇਆ ਗਿਆ, ਜਿਸ ਦੀ ਕੁੱਲ ਕੀਮਤ 3 ਲੱਖ ਦੇ ਕਰੀਬ ਹੈ। ਇਸ ਤੋਂ ਇਲਾਵਾ 26 ਕਿਸਾਨਾਂ ਦੇ ਉੱਤੇ FIR ਦਰਜ ਹੋਈ ਹੈ। ਇਹੀ ਨਹੀਂ, ਕਿਸਾਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਕੀਤੀ ਬਦਤਮੀਜ਼ੀ ਮਾਮਲੇ ਦੇ ਵਿੱਚ ਥਾਣਾ ਸੁਧਾਰ ਵਿਖੇ FIR ਦਰਜ ਕੀਤੀ ਗਈ, ਜਿਸ ਨੂੰ ਲੈ ਕੇ ਜ਼ਿਲ੍ਹਾ ਖੇਤੀਬਾੜੀ ਅਫਸਰ ਨੇ ਪੱਤਰਕਾਰਾਂ ਦੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ।
ਪਰਾਲੀ ਦੇ ਮਾਮਲੇ ਦੇ ਵਿੱਚ ਮੈਂ ਕਹਾਂਗਾ ਕਿ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੁਣ ਤੱਕ ਕੁੱਲ 148 ਕੇਸਿਸ ਸਾਹਮਣੇ ਆਏ ਹੈਗੇ ਤੇ ਜਿਹੜਾ ਪਿਛਲੇ ਸਾਲ ਦੇ ਮੁਕਾਬਲੇ ਮੈਂ ਕਹਾਂ ਤਾਂ ਇਹ ਅੱਧੇ ਤੋਂ ਲਗਭਗ ਅੱਧੇ ਤੋਂ ਘੱਟ ਆ, ਕਿਉਂਕਿ ਪਿਛਲੇ ਸਾਲ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੁੱਲ ਜਿਹੜੇ ਸੀਗੇ 332 ਕੇਸਿਸ ਆਏ ਸੀਗੇ ਸਟਬਲ ਬਰਨਿੰਗ ਦੇ। ਤੇ ਅੱਜ ਹੁਣ ਜਦੋਂ ਕਿ ਸਾਡਾ ਜਿਹੜਾ ਕਣਕ ਦੀ ਬਿਜਾਈ ਹੈਗੀ ਸਾਡੇ ਲਗਭਗ 65% ਤੱਕ ਹੋ ਚੁੱਕੀ ਹੈਗੀ ਤੇ ਸਾਡੇ ਜਿਹੜੇ ਹੁਣ ਮਤਲਬ ਪਰਾਲੀ ਨੂੰ ਮੈਨੇਜ ਕਰਨ ਦਾ ਕੰਮ ਆਲਮੋਸਟ ਨੇੜੇ ਚਲਿਆ ਗਿਆ ਤੇ ਸਾਡੇ ਹੁਣ ਤੱਕ ਸਿਰਫ 148 ਕੇਸਿਸ ਆਏ ਹੈਗੇ ਬਰਨਿੰਗ ਦੇ ਅੱਜ।
ਅੱਛਾ ਸਰ, ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਵਿਭਾਗ ਵੱਲੋਂ ਐਕਸ਼ਨ ਲਿਆ ਗਿਆ ਵਾ, ਕਿਹਾ ਜਾ ਸਕਦਾ ਕਿ?
ਕਾਰਵਾਈ ਹੋਈ ਹੈ? ਕਿੱਦਾਂ ਦੀ ਕਾਰਵਾਈ ਹੈ?
ਦੇਖੋ, ਇਹਦੇ ਵਿੱਚ ਜਿਹੜੇ ਕਿਸਾਨਾਂ ਨੇ ਮਤਲਬ ਅੱਗ ਲਾਈ ਆ, ਮਾਨਯੋਗ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਡਾਇਰੈਕਸ਼ਨ ਜਾਗੀਆਂ ਤੇ ਉਹਦੇ ਮੁਤਾਬਕ ਅਸੀਂ ਹੁਣ ਤੱਕ ਸਾਡੇ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ 26 FIR ਦਰਜ ਹੋਈਆਂ ਨੇਗੀਆਂ ਤੇ ਇਸ ਤੋਂ ਇਲਾਵਾ 3,20,000 ਰੁਪਏ ਦੇ ਕਰੀਬ ਸਾਡਾ ਜਿਹੜਾ ਫਾਈਨ ਹੋਇਆਗਾ ਤੇ ਲਗਭਗ 28 ਕੇਸਿਸ ਦੇ ਵਿੱਚ ਰੈੱਡ ਐਂਟਰੀਜ਼ ਹੋਈਆਂ ਨੇ। ਨਹੀਂ, ਦੇਖੋ, ਅਵੇਅਰਨੈਸ ਹੈ ਕਿਸਾਨਾਂ ਦੇ ਵਿੱਚ, ਕੋਈ ਏਡੀ ਗੱਲ ਨਹੀਂ ਗੀ। ਬਾਕੀ ਮਸ਼ੀਨਾਂ ਦਾ ਵੀ ਕੋਈ ਇਸ਼ੂ ਨਹੀਂ ਗਾ, ਕਿਉਂਕਿ ਮਸ਼ੀਨਰੀ ਤਾਂ ਅਵੇਲੇਬਲ ਹੈਗੀ ਹੈਗੀ। ਫਿਰ ਵੀ ਜੇ ਕਿਤੇ ਕੋਈ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈ ਤਾਂ ਸਾਨੂੰ ਇੱਕ ਦੋ ਦਿਨ ਵੇਟ ਵੀ ਕਰਨੀ ਪੈਂਦੀ ਹੁੰਦੀ ਹੈਗੀ, ਕਿਉਂਕਿ ਹੁਣ ਮੈਂ ਜੇ ਅੱਜ ਦੀ ਗੱਲ ਕਰਾਂ, ਅੱਜ ਹੀ ਕਿਸੇ ਕਿਸਾਨ ਨੂੰ ਰਾਏਕੋਟ ਏਰੀਏ ਦੇ ਵਿੱਚ ਉਹ ਕਹਿੰਦੇ ਸਾਨੂੰ ਬੇਲਰ ਚਾਹੀਦਾ ਗਾ ਤੇ ਸਾਡੇ ਕੋਲੇ ਮੈਂ ਪਤਾ ਕੀਤਾ ਤਾਂ ਜਗਰਾਉਂ ਏਰੀਏ ਵਿੱਚ ਬੇਲਰ ਫ੍ਰੀ ਸੀ ਤੇ ਉਹਨਾਂ ਨੂੰ ਮੈਂ ਜਗਰਾਉਂ ਤੋਂ ਰਾਏਕੋਟ ਭਜਵਾਇਆ ਗਾ। ਮਤਲਬ ਇਹ ਆ ਵੀ ਜੇ ਕਿਤੇ ਕੋਈ ਜ਼ਰੂਰਤ ਆ ਤਾਂ ਮਹਿਕਮੇ ਨਾਲ ਕੰਟੈਕਟ ਕਰਕੇ ਮਸ਼ੀਨਰੀ ਪ੍ਰੋਵਾਈਡ ਕੀਤੀ ਜਾ ਸਕਦੀ ਹੈ, ਕੋਈ ਐਡੀ ਦਿੱਕਤ ਨਹੀਂ ਗੀ। ਫਿਰ ਵੀ ਕਿਸਾਨਾਂ ਨੂੰ ਵੀ ਹੁੰਦਾ ਵੀ ਥੋੜ੍ਹਾ ਜਿਹਾ ਵੀ ਇੱਕ ਦੋ ਦਿਨ ਜੇ ਵੇਟ ਕਰਨ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਸਾਨੂੰ ਕਰ ਲੈਣੀ ਚਾਹੀਦੀ ਹੈਗੀ। ਪਰ ਕਈ ਵਾਰੀ ਇਹ ਹੁੰਦਾ ਵੀ ਬੰਦੇ ਦਾ ਮਨ ਪਤਾ ਨਹੀਂ ਮਨ 'ਚ ਕੀ ਗੱਲ ਹੁੰਦੀ ਹੈਗੀ, ਕਿਉਂ ਉਹ ਨਾ ਚਾਹੁੰਦੇ ਹੋਏ ਵੀ ਲਾ ਦਿੰਦੇ ਹੈਗੇ ਤੇ ਫਿਰ ਇਹ ਆ ਵੀ ਸਾਨੂੰ ਵੀ ਮਤਲਬ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਕਿਸਾਨ ਦੇ ਖਿਲਾਫ ਕੋਈ ਕਾਰਵਾਈ ਹੋਵੇ, ਪਰ ਫਿਰ ਵੀ ਇਹ ਹੈ ਵੀ ਜੋ ਡਾਇਰੈਕਸ਼ਨ ਜਾਂ ਜੋ ਗਾਈਡਲਾਈਨ ਜਾਂ ਉਹਦੇ ਮੁਤਾਬਕ ਸਾਨੂੰ ਵੀ ਬਣਦੀ ਕਾਰਵਾਈ ਕਰਨੀ ਪੈਂਦੀ ਹੈਗੀ।
ਸਰ, ਅਫਸਰ ਜਾਂ ਅਧਿਕਾਰੀ ਚੈਕਿੰਗ ਕਰਨ ਜਾਂਦੇ, ਕਿਹਾ ਜਾ ਰਿਹਾ ਝੜਪ ਵੀ ਹੋ ਜਾਂਦੀ ਹੈ।
ਤੇ ਬਿਲਕੁਲ ਜੀ, ਇਹ ਤਾਂ ਹੁੰਦਾ ਹੀ ਹੈਗਾ, ਕਈ ਵਾਰੀ ਬਿਨਾਂ ਗੱਲ ਤੋਂ ਹੀ ਝੜਪ ਹੋ ਜਾਂਦੀ ਹੈ, ਕੋਈ ਮਸਲਾ ਐਡਾ ਵੱਡਾ ਨਹੀਂ ਹੁੰਦਾ ਗਾ ਤੇ ਹੋ ਜਾਂਦੇ ਕਈ ਵਾਰੀ ਕੋਈ ਕਿਸਾਨ ਕਈ ਵਾਰੀ ਕੋਈ ਗੁੱਸੇ 'ਚ ਹੁੰਦਾ ਜਾਂ ਕੋਈ ਹੋਰ, ਕਈ ਵਾਰੀ ਬੰਦੇ ਦੇ ਮਨ 'ਚ ਪਤਾ ਨਹੀਂ ਕੀ ਚੱਲਦਾ ਹੁੰਦਾ ਗਾ ਤੇ ਹੋ ਜਾਂਦੇ ਇਸ ਤਰ੍ਹਾਂ ਦੇ ਕੇਸਿਸ ਵੀ ਆ ਜਾਂਦੇ ਆ।
ਅੱਛਾ ਸਰ, ਚਾਹ ਡੋਲਣ ਵਾਲਾ ਕੀ ਮਸਲਾ ਹੈ?
ਇਹ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਗਰਾਉਂ ਬਲਾਕ ਦੇ ਵਿੱਚ ਸਾਡੇ ਜਿਹੜੇ ਮਹਿਕਮੇ ਦੇ ਅਧਿਕਾਰੀ ਸੀਗੇ, ਉਹ ਫੀਲਡ ਵਿਜ਼ਿਟ ਕਰਨ ਲਈ ਗਏ ਸੀਗੇ, ਕਿਤੇ ਕੋਈ ਸਟਬਲ ਬਰਨਿੰਗ ਦਾ ਜਿਹੜਾ ਸਪੌਟ ਆਇਆ ਸੀ ਉਹਨੂੰ ਵੇਖਣ ਲਈ ਗਏ ਸੀਗੇ ਤੇ ਰਸਤੇ ਦੇ ਵਿੱਚ ਕਿਸਾਨ ਕੁਛ ਸੀ, ਉਹਨਾਂ ਦੀ ਕੰਬਾਈਨ ਖੜ੍ਹੀ ਸੀ, ਉਹ ਖੜ੍ਹੇ ਮਤਲਬ ਚਾਹ ਵਗੈਰਾ ਪੀ ਰਹੇ ਸੀਗੇ ਤੇ ਜਿਹੜੇ ਸਾਡੇ ਮਹਿਕਮੇ ਦੇ ਅਧਿਕਾਰੀ ਸੀ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਮਤਲਬ ਲੰਘਣ ਲਈ ਰਸਤਾ ਵੀ ਕੰਬਾਈਨ 'ਤੇ ਸਾਈਡ ਕਰਨ ਲਈ, ਕੰਬਾਈਨ ਸਾਈਡ 'ਤੇ ਕਰਨ ਲਈ ਕਿਹਾ ਤੇ ਉਹਦੇ 'ਤੇ ਹੀ ਉਹ ਕਿਸਾਨ ਹਾਈਪਰ ਹੋ ਗਏ ਹੈਗੇ ਤੇ ਉਹ ਮਤਲਬ ਲੜਾਈ ਝਗੜਾ ਹੋ ਗਿਆ, ਜਾਂ ਉਹਦੇ ਹੱਥ 'ਚ ਚਾਹ ਪੀ ਰਹੇ ਸੀ, ਹੱਥ 'ਚ ਚਾਹ ਦਾ ਗਲਾਸ ਸੀ, ਉਹਨਾਂ ਨੇ ਚਾਹ ਦਾ ਗਲਾਸ ਉਹਨਾਂ ਦੇ ਉੱਪਰ ਪਾਤਾ ਤੇ ਹੱਥੋਂ ਪਾਈ ਦੇ ਵਿੱਚ ਚਲੋ ਉਹਦੀ ਸਾਡੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਦੀ ਪੱਗ ਵਗੈਰਾ ਲਾਹੁਣ ਤੱਕ ਦਾ ਹੋ ਗਿਆ ਤੇ ਉਹਦੇ ਜਿਹੜਾ ਕਿਸਾਨ ਹੈਗਾ ਸੰਬੰਧਿਤ, ਉਹਦੇ ਖਿਲਾਫ ਥਾਣਾ ਸੁਧਾਰ ਦੇ ਵਿੱਚ FIR ਦਰਜ ਹੋ ਚੁੱਕੀ ਹੈਗੀ ਤੇ ਉਹਦੀ ਹਲੇ ਅਰੈਸਟ ਫਾਰਮਰ ਦੀ ਨਹੀਂ ਹੋਈਗੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਕਾਨੂੰਨ ਅਨੁਸਾਰ ਆ ਜਿਹੜੀ ਬਣਦੀ ਕਾਰਵਾਈ ਜਲਦੀ ਹੋ ਜਾਵੇ।
ਅੱਛਾ ਸਰ, ਅਪੀਲ ਕੀ ਹੈ?
ਮੈਂ ਹੁਣ ਤੇ ਸਟਬਲ ਬਰਨਿੰਗ ਦੇ ਰਿਗਾਰਡਿੰਗ ਤਾਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ, ਕਿਉਂਕਿ ਸਾਡੇ ਬਹੁਤੇ ਏਰੀਏ ਦੇ ਵਿੱਚ ਜਿਹੜੇ ਕਿਸਾਨ ਆ ਉਹ ਪਰਾਲੀ ਨੂੰ ਮੈਨੇਜ ਕਰ ਚੁੱਕੇ ਹੈਗੇ ਤੇ ਜਿਹੜੇ ਕੋਈ ਥੋੜ੍ਹੇ ਬਹੁਤ ਰਹਿੰਦੇ ਹੈਗੇ, ਜੇ ਕਿਤੇ ਕੋਈ ਮਸ਼ੀਨਰੀ ਦੀ ਲੋੜ ਆ, ਕੋਈ ਬੇਲਰ ਦੀ ਲੋੜ ਆ ਤਾਂ ਉਹ ਮਹਿਕਮੇ ਨਾਲ ਸੰਪਰਕ ਕਰ ਲੈਣ। ਜਿਹੜਾ ਲੋਕਲ ਸਾਡਾ ਸਟਾਫ ਹੈਗਾ, ਲੋਕਲ ਜਿਹੜਾ ਬਲਾਕ ਦਫ਼ਤਰ ਦੇ ਵਿੱਚ ਜਾ ਕੇ ਜਾਂ ਜਿਹੜੇ ਮਹਿਕਮੇ ਦੇ ਅਧਿਕਾਰੀ ਉਹਨਾਂ ਨਾਲ ਫੋਨ 'ਤੇ ਸੰਪਰਕ ਕਰਕੇ ਮਸ਼ੀਨਰੀ ਦੀ ਜੇ ਕਿਤੇ ਲੋੜ ਆ ਤਾਂ ਉਹ ਸੰਪਰਕ ਕਰ ਸਕਦੇ ਹੈਗੇ, ਉਹਨਾਂ ਨੂੰ ਕਰ ਲੈਣਾ ਚਾਹੀਦਾ ਹੈਗਾ। ਤੇ ਜਿਹੜਾ ਥੋੜ੍ਹਾ ਬਹੁਤ ਏਰੀਆ ਰਹਿੰਦਾ, ਮੈਂ ਇਹੀ ਬੇਨਤੀ ਕਰੂੰਗਾ, ਚਾਹੇ ਉਹਦੇ ਇਨ ਸੀਟੂ ਮੈਨੇਜਮੈਂਟ ਕਰੋ, ਚਾਹੇ ਐਕਸ ਸੀਟੂ ਕਰੋ, ਜੋ ਵੀ ਕਰੋ, ਪਰ ਆਪਾਂ ਜਿਹੜੇ ਹੁਣ ਰਹਿ ਗਏ 2-4 ਦਿਨ ਦੇ ਵਿੱਚ ਆਪਾਂ ਕਣਕ ਦੀ ਬਿਜਾਈ ਸਾਰੀ ਕਰ ਲੈਣੀ ਹੈਗੀ ਤੇ ਆਪਾਂ ਜਿਹੜੀ ਜੇ ਕਿਤੇ ਕਿਸੇ ਦਾ ਕੋਈ ਮਨ ਹੈ ਵੀ ਵੀ ਮੈਂ ਆ ਮੇਰਾ ਖੇਤ ਰਹਿੰਦਾ ਥੋੜ੍ਹਾ ਬਹੁਤ, ਮੈਨੂੰ ਅੱਗ ਲਾ ਦੇ, ਉਹਨੂੰ ਉਸ ਚੀਜ਼ ਤੋਂ ਗੁਰੇਜ਼ ਕਰੇ ਤੇ ਜਿਹੜੇ ਦਿਨ ਆਪਣੇ ਰਹਿ ਗਏ, ਕਿਉਂਕਿ ਆਪਾਂ ਬਹੁਤਾ ਕੰਮ ਤਾਂ ਨਿਬੇੜ ਲਿਆ, ਜੇ ਥੋੜ੍ਹਾ ਬਹੁਤ ਰਹਿੰਦਾ ਤੇ ਇਹਨੂੰ ਵੀ ਆਪਾਂ ਅੱਗ ਲਾਉਣ ਤੋਂ ਗੁਰੇਜ਼ ਕਰੀਏ।
ਸੋ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਨੂੰ ਪਰਾਲੀ ਨਾ ਜਲਾਉਣ ਦੇ ਵਾਸਤੇ ਸਰਕਾਰ ਦੇ ਵੱਲੋਂ ਵੀ ਪ੍ਰੇਰਿਤ ਕੀਤਾ ਜਾ ਰਿਹਾ ਤੇ ਜਿਹੜੇ ਉਲੰਘਣਾ ਕਰ ਰਹੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।